ਸਾਰੀ ਜਗ੍ਹਾ ਤੇ ਝੰਡਾ ਚੜਾਉਣ ਚੱਲੇ ਆ। ਮਹਾਰਾਜ ਸੁੱਖ ਰੱਖੇ, ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾਂ ਚ ਕਰੇ ਦਾਤਾ।
ਧੰਨ ਧੰਨ ਬਾਬਾ ਬੋਦੀ ਸ਼ਾਹ ਜੀ ਦਾ ਸਾਲਾਨਾ ਜੋੜ ਮੇਲਾ ਮਿੱਠੀਆਂ ਯਾਦਾਂ ਛੱਡਦਾ ਹੋਇਆ ਸੰਪੰਨ। ਜੀ ਹਾਂ, ਧੰਨ ਧੰਨ ਬਾਬਾ ਬੋਦੀ ਸ਼ਾਹ ਜੀ ਦਾ ਸਾਲਾਨਾ ਜੋੜ ਮੇਲਾ ਪਿੰਡ ਫੱਤੇ ਵਾਲਾ ਨਜ਼ਦੀਕ ਮੱਲਾਂ ਵਾਲਾ ਹਲਕਾ ਜੀਰਾ ਅਧੀਨ ਹਰ ਸਾਲ ਬਾਈ ਹਾੜ ਨੂੰ ਬੜੀ ਹੀ ਸ਼ਰਧਾ ਭਾਵਨਾ ਤੇ ਧੂਮ-ਧਾਮ ਨਾਲ ਸੰਗਤਾਂ ਅਤੇ ਇਲਾਕੇ ਦੇ ਸਹਿਯੋਗ ਨਾਲ, ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਬੜੇ ਹੀ ਸੁਚੱਜੇ ਤਰੀਕੇ ਨਾਲ ਸੱਭਿਆਚਾਰਕ ਰੋਹ ਰੀਤਾਂ ਨਾਲ ਮਨਾਇਆ ਜਾਂਦਾ ਹੈ। ਇਸ ਵਾਰ ਸਾਲਾਨਾ ਜੋੜ ਮੇਲੇ ਤੇ ਪੰਜਾਬ ਦੇ ਮਸ਼ਹੂਰ ਲੋਕ ਗਾਇਕ ਦਗਾਣਾ ਜੋੜੀ ਛਿੰਦਾ ਬਰਾੜ ਤੇ ਕਿਰਨਪ੍ਰੀਤ ਕੌਰ ਨੇ ਪਹੁੰਚ ਕੇ ਲੋਕਾਂ ਦਾ ਮਨੋਰੰਜਨ ਕੀਤਾ, ਜੋ ਕਿ ਸਰੋਤਿਆਂ ਦਾ ਵਿਸ਼ੇਸ਼ ਤੌਰ ਤੇ ਖਿੱਚ ਦਾ ਕੇਂਦਰ ਬਣਿਆ ਰਿਹਾ। ਇਸ ਮੌਕੇ ਅਖਾੜੇ ਦੀ ਸਮਾਪਤੀ ਉਪਰੰਤ ਖੇਡਾਂ ਦੇ ਜ਼ੋਰ ਵੱਖ-ਵੱਖ ਕੁਸ਼ਤੀਆਂ ਕਰਤੱਬਬਾਜ਼ਾਂ ਵੱਲੋਂ ਕਰਤੱਬ ਦਿਖਾਉਂਦੇ ਹੋਏ ਲੋਕਾਂ ਦਾ ਮਨ ਜਿੱਤਿਆ। ਮੇਲੇ ਦੇ ਸਮਾਪਤ ਪਹਿਰ ਵਿੱਚ ਮਾਝਾ ਤੇ ਮਾਲਵਾ ਕਬੱਡੀ ਟੀਮਾਂ ਵਿਚਾਲੇ ਕਬੱਡੀ ਦੇ ਮੁਕਾਬਲੇ ਕਰਵਾਏ ਗਏ, ਜਿਸ ਨੂੰ ਲੋਕਾਂ ਨੇ ਬੜੀ ਹੀ ਇੱਛੁਕ ਤਰੀਕੇ ਨਾਲ ਦੇਖਦੇ ਹੋਏ ਆਨੰਦ ਮਾਣਿਆ। ਇਸ ਮੌਕੇ ਇਲਾਕੇ ਦੇ ਕਬੱਡੀ ਖਿਡਾਰੀ ਗੁਰਪ੍ਰੀਤ ਸਿੰਘ ਗੋਪੀ ਆਲੇਵਾਲੀ ਦਾ ਫੌਜੀ ਕਰਨੈਲ ਸਿੰਘ ਤੇ ਉਹਨਾਂ ਦੇ ਪਿਤਾ ਸਾਧ ਸਿੰਘ ਵੱਲੋਂ ਇਕਵੰਜਾ ਸੌ ਰੁਪਏ ਦੀ ਰਾਸ਼ੀ ਭੇਟ ਕਰਕੇ ਸਨਮਾਨ ਕੀਤਾ ਗਿਆ, ਜੋ ਕਿ ਇਸ ਨਾਲ ਹੋਰ ਵੀ ਇਲਾਕੇ ਦੇ ਖੇਡ ਜਗਤ ਨਾਲ ਜੁੜੇ ਹੋਏ ਖਿਡਾਰੀਆਂ ਦਾ ਹੌਸਲਾ ਵਧੇਗਾ ਤੇ ਉਹ ਖੇਡਾਂ ਪ੍ਰਤੀ ਆਕਰਸ਼ਿਤ ਹੋਣਗੇ। ਇਸ ਮੌਕੇ ਧੰਨ ਧੰਨ ਬਾਬਾ ਬੋਦੀ ਸ਼ਾਹ ਜੀ ਦੀ ਕਮੇਟੀ ਮੈਂਬਰਾਂ ਨੇ ਦਰਬਾਰ ਤੇ ਪਹੁੰਚੇ ਹੋਏ ਹਜ਼ਾਰਾਂ ਸ਼ਰਧਾਲੂਆਂ ਦਾ, ਇਲਾਕੇ ਦੀ ਸੰਗਤਾਂ ਦਾ, ਪਹੁੰਚੇ ਕਲਾਕਾਰਾਂ ਸਹਿਤ ਖਿਡਾਰੀਆਂ ਦਾ ਧੰਨਵਾਦ ਕੀਤਾ। ਕਮੇਟੀ ਮੈਂਬਰਾਂ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਧੰਨ ਧੰਨ ਬੋਦੀ ਸ਼ਾਹ ਜੀ ਦੀ ਜਗ੍ਹਾ ਮੰਨਣਯੋਗ ਹੈ। ਇੱਥੇ ਅਨੇਕਾਂ ਹੀ ਲੋਕ ਆਪਣੀਆਂ ਮਨੋਕਾਮਨਾ ਲੈ ਕੇ ਆਉਂਦੇ ਹਨ, ਜੋ ਕਿ ਲੋਕਾਂ ਦੀ ਸ਼ਰਧਾ ਭਾਵਨਾ ਸਹਿਤ ਪੂਰੀਆਂ ਹੁੰਦੀਆਂ ਹਨ, ਜਿਸ ਨਾਲ ਰੌਣਕਾਂ ਹਰ ਸਾਲ ਜੁਲਾਈ ਮਹੀਨੇ ਚੋਂ ਬਾਈ ਹਾੜ ਨੂੰ ਮੇਲੇ ਵਜੋਂ ਦੇਖਣ ਨੂੰ ਮਿਲਦੀਆਂ ਹਨ। ਅੱਜ ਇਸ ਮੇਲੇ ਦੌਰਾਨ ਵੀ ਚਰਖੀ ਦਾਦਰੀ ਤੋਂ ਹਰਿਆਣੇ ਤੋਂ ਚੱਲ ਕੇ ਸੰਗਤਾਂ ਧੰਨ ਧੰਨ ਬਾਬਾ ਬੋਦੀ ਸ਼ਾਹ ਜੀ ਦੇ ਦਰਬਾਰ ਤੇ ਮੱਥਾ ਟੇਕਣ ਲਈ ਉਚੇਚੇ ਤੌਰ ਤੇ ਪਹੁੰਚੀਆਂ। ਧੰਨ ਧੰਨ ਬਾਬਾ ਬੋਦੀ ਸ਼ਾਹ ਜੀ ਦੇ ਦਰਬਾਰ ਪਿੰਡ ਫੱਤੇ ਵਾਲਾ ਵਿਖੇ ਹੋਏ ਮੇਲੇ, ਅਖਾੜੇ ਅਤੇ ਕਬੱਡੀ ਮੁਕਾਬਲੇ ਨਾਮਵਰ ਨਿਊਜ਼ ਚੈਨਲ five river news ਤੇ ਲਾਈਵ ਪ੍ਰਸਾਰਣ ਕੀਤਾ ਗਿਆ। ਇਸ ਮੇਲੇ ਵਿੱਚ ਸਮੂਹ ਇਲਾਕਾ ਨਿਵਾਸੀਆਂ ਤੇ ਪਿੰਡ ਫੱਤੇਵਾਲੇ ਦੀ ਸੰਗਤ ਅਤੇ ਐਨ ਆਰ I ਵੀਰਾਂ ਦਾ ਵੱਡੇ ਪੱਧਰ ਤੇ ਸਹਿਯੋਗ ਰਿਹਾ। ਇਸ ਮੌਕੇ ਵਿਸ਼ੇਸ਼ ਤੌਰ ਤੇ ਦਿਲਬਾਗ ਸਿੰਘ ਭੁੱਲਰ, ਪ੍ਰਧਾਨ ਨਿਸ਼ਾਨ ਸਿੰਘ ਕੈਸ਼ੀਅਰ, ਸਾਹਿਬ ਸਿੰਘ, ਸਿਮਰਨਜੀਤ ਸਿੰਘ, ਮੋੜ ਸਿੰਘ, ਪ੍ਰਗਟ ਸਿੰਘ ਢਿੱਲੋਂ, ਸਲਾਹਕਾਰ ਕੁਲਵਿੰਦਰ ਸਿੰਘ ਸੰਧੂ, ਵੀਰ ਸਿੰਘ, ਸਰਵਣ ਸਿੰਘ ਬਾਠ, ਕੁਲਵਿੰਦਰ ਸਿੰਘ ਕਮਾਈਆ, ਸੋਨੂ ਬਾਠ, ਗੁਰਵਿੰਦਰ ਸਿੰਘ, ਡਾਕਟਰ ਸੋਨੂ, ਪੱਤਰਕਾਰ ਰਾਜਵੀਰ ਸਿੰਘ ਕਚੂਰਾ, ਹਰਪਾਲ ਸਿੰਘ, ਅਮਰੀਕ ਸਿੰਘ ਲੰਬਰਦਾਰ, ਜੁਗਰਾਜ ਸਿੰਘ ਰਾਜੂ ਸਹਿਤ ਅਨੇਕਾਂ ਸੇਵਾਦਾਰ ਹਾਜ਼ਰ ਸਨ। ਮੱਲਾਂ ਵਾਲੇ ਤੋਂ ਗੌਰ ਪਟੇਜਾ ਦੇ ਨਾਲ ਰਾਜਵੀਰ ਸਿੰਘ ਕਚੂਰਾ ਦੀ ਵਿਸ਼ੇਸ਼ ਰਿਪੋਰਟ। ਜੇਕਰ ਤੁਸੀਂ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਫੋਲੋ ਜ਼ਰੂਰ ਕਰਨਾ, ਤਾਂ ਕਿ ਪੰਜਾਬ ਤੇ ਦੇਸ਼ ਵਿਦੇਸ਼ ਦੀ ਹਰ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ।
ਨਾਮ ਕੀ ਹੈ?
राजकुमार।
कहाँ से आए हो?
हरियाणा से, गांव रामबास।
ठीक है, सुखना थी आपकी?
हाँ, मन्नत थी जी।
ठीक है।
माथा टेकने आए।
माथा टेकने आए हो धन धन बाबा बोधी शाह जी के दरबार में?
हाँ जी।
ठीक है, कितनी दूर से आए हो?
चार सौ किलोमीटर के लगभग।
चार सौ किलोमीटर, ठीक।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਪਿੰਡ ਫੱਤੇਵਾਲਾ ਵਿਖੇ ਪੀਰ ਬਾਬਾ ਬੋਦੀ ਸ਼ਾਹ ਜੀ, ਜਿਨ੍ਹਾਂ ਦੇ ਜਗ੍ਹਾ ਤੇ ਹਰ ਸਾਲ ਦੀ ਤਰ੍ਹਾਂ ਬਾਈ ਹਾੜ ਨੂੰ ਮੇਲਾ ਮਨਾਇਆ ਜਾਂਦਾ ਵਾ, ਤੇ ਇਸ ਵਾਰ ਵੀ ਇੱਦਾਂ ਬਹੁਤ ਧੂਮਧਾਮ ਨਾਲ ਮੇਲਾ ਮਨਾ ਰਹੇ ਆ। ਆਈਆਂ ਹੋਈਆਂ ਸੰਗਤਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਆ। ਜੋ ਵੀ ਗਲਤੀ ਸ਼ਲਤੀ ਨਿਆਣ ਬੱਚੇ ਸਮਝ ਕੇ ਮਹਾਰਾਜ ਅੱਗੇ ਅਰਦਾਸ ਬੇਨਤੀ ਹੈ ਕਿ ਭੁੱਲਾਂ ਚੁੱਕਾਂ ਮਾਫ ਕਰਨੀਆਂ। ਅੱਗੇ ਤੋਂ ਹੋਰ ਵੀ ਜਿਹੜੀ ਚੀਜ਼ ਵਿੱਚ ਇਸ ਵਾਰ ਕਮੀ ਆ ਰਹੀ ਹੈ, ਅਗਲੀ ਵਾਰੀ ਇਹ ਆ ਮਨ ਦੇ ਵਿੱਚ ਕਿ ਹਾਂ ਵੀ ਆਪਾਂ ਉਹ ਚੀਜ਼ ਨੂੰ ਵੀ ਦੁਬਾਰਾ ਰਿਪੀਟ ਕਰੀਏ, ਦੁਬਾਰਾ ਮਤਲਬ ਕਿ ਨਾ ਹੋਣ ਦਈਏ ਤੇ ਵਧੀਆ ਤਰੀਕੇ ਨਾਲ ਆਪਾਂ ਇਦਾਂ ਹੀ ਸੇਵਾ ਕਰ ਸਕੀਏ। ਇਹ ਵੀਰ ਸਾਰੇ ਜੋ ਵੀ ਨਾਲ ਆ, ਇਹ ਨਵੀਂ ਕਮੇਟੀ ਆਪਣੇ ਯੰਗ ਯੂਥ ਆ, ਆਪਣੇ ਯੰਗ ਯੂਥ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਵੀ ਹਾਂ ਵਧੀਆ ਦਿਮਾਗ ਟੈਕਨੋਲੋਜੀ ਨਾਲ ਆਪਣੇ ਹਿਸਾਬ ਦੇ ਨਾਲ ਐਤਕੀ ਮੇਲੇ ਦੀ ਜ਼ਿੰਮੇਵਾਰੀ ਚੁੱਕੀ ਆ। ਬਹੁਤ ਵਧੀਆ ਦੋ ਮਹੀਨੇ, ਡੇਢ ਤੋਂ ਦੋ ਮਹੀਨੇ ਦੇ ਕਰੀਬ ਸੇਵਾ ਚੱਲ ਰਹੀ ਹੈ ਇੱਥੇ। ਲੋਕ ਟਾਇਲ ਆ, ਕੰਧਾਂ, ਸਭ ਕੁਝ ਮਤਲਬ ਕਿ ਚੱਲ ਰਿਹਾ ਵਾ। ਉਹ ਉਹਦਾ ਮਤਲਬ ਕਿ ਸਾਰੇ ਮੁੰਡੇ ਹੀ ਕੰਮ ਕਾਰ ਕਰ ਰਹੇ ਆ ਤੇ ਮੈਂ ਇਹਨਾਂ ਵੀਰਾਂ ਦਾ ਵੀ ਜੋ ਕਿ ਆਹੀ ਸਾਡੇ ਨਾਲ ਖੜੇ ਆ ਮੋਢੇ ਨਾਲ ਮੋਢਾ ਲਾ ਕੇ, ਤੇ ਸਾਰੇ ਨਗਰ ਨਿਵਾਸੀਆਂ ਦਾ ਤੇ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਬੋਦੀ ਸ਼ਾਹ ਦੇ ਮੇਲੇ ਤੇ ਸਾਰੀ ਨਗਰ ਕਮੇਟੀ ਵੱਲੋਂ ਇਹ ਮੇਲਾ ਕਰਾਇਆ ਗਿਆ ਬਾਈ ਹਾੜ ਨੂੰ। ਸਾਰੀ ਹੀ ਕਮੇਟੀ ਦਾ ਔਰ ਨਗਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ। ਜੋ ਐਨ ਆਰ ਆਈ ਵੀਰ ਆ, ਉਹਨਾਂ ਨੇ ਬਹੁਤ ਮਦਦ ਕੀਤੀ ਆ, ਇਸ ਲਈ ਉਹਨਾਂ ਨੂੰ ਬੇਨਤੀ ਆ ਕਿ ਅੱਗੇ ਤੋਂ ਇਸੇ ਤਰ੍ਹਾਂ ਵੱਧ ਚੜ੍ਹ ਕੇ ਮੇਲੇ ਤੇ ਮਾਇਆ ਦੇਣ ਦੀ ਕੋਸ਼ਿਸ਼ ਕਰਨ। ਬਹੁਤ ਬਹੁਤ ਧੰਨਵਾਦ ਉਹਨਾਂ ਦਾ, ਕਮੇਟੀ ਦਾ ਔਰ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿੰਡ ਪਿੰਡ ਫੱਤੇਵਾਲਾ ਵਿੱਚ ਬਾਬੇ ਬੋਦੀ ਸ਼ਾਹ ਦੀ ਜਗ੍ਹਾ ਪਿੰਡ ਧੂਮ ਧਾਮ ਨਾਲ ਮੇਲਾ ਮਨਾਇਆ ਜਾਂਦਾ ਵਾ। ਬਾਹਰ ਦੀ ਸੰਗਤ ਦਾ, ਜਿੰਨੇ ਐਨ ਆਰ ਆਈ ਮੁੰਡੇ ਵੀਰ ਗਏ ਆ, ਉਹਨਾਂ ਦੇ ਸਹਿਯੋਗ ਨਾਲ, ਪਿੰਡ ਦੇ ਸਹਿਯੋਗ ਨਾਲ ਹਰ ਸਾਲ ਮੇਲਾ ਇਸੇ ਤਰ੍ਹਾਂ ਬਹੁਤ ਵਧੀਆ ਕਰਵਾਉਂਦੇ ਨੇ। ਐਰਕੀ ਮਾਲਕ ਦੀ ਕਿਰਪਾ, ਧੰਨ ਧੰਨ ਬਾਬਾ ਬੋਦੀ ਸ਼ਾਹ, ਬਹੁਤ ਵਧੀਆ ਮੇਲਾ ਮਨਾਇਆ ਗਿਆ ਹੈ। ਤੇ ਵਾਹਿਗੁਰੂ ਜੀ, ਹਾਂ, ਕਬੱਡੀ ਦਾ ਮੈਚ ਵਧੀਆ ਟੂਰਨਾਮੈਂਟ ਹੋਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪੀਰ ਬਾਬਾ ਬੋਦੀ ਸ਼ਾਹ ਦੇ ਮੇਲੇ ਦੀ ਸਾਲਾਨਾ ਮਲੇ- ਮੇਲੇ ਦੀ ਸਮੂਹ ਕਮੇਟੀ ਨੇ ਜੋ ਵੀ ਅ, ਮੇਲਾ ਕਰਵਾਇਆ ਹੈ, ਸਾਰਿਆਂ ਨਗਰ ਦੇ ਸਹਿਯੋਗ ਨਾਲ, ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਮੇਲਾ ਕਰਵਾਇਆ ਹੈ। ਇਹ ਮੇਲੇ ਦੇ ਵਿੱਚ ਛਿੰਦਾ ਬਰਾੜ ਜੀ ਆਏ ਨੇ ਔਰ ਕਬੱਡੀ ਹੋਊਗੀ, ਮਾਝੇ ਮਾਲਵੇ ਦੀ ਕਬੱਡੀ ਹੋਊਗੀ। ਦੇਖੋ, ਇਹ ਬਹੁਤ ਵਧੀਆ ਮੇਲਾ ਅੱਗੇ ਤਾਂ ਹੁੰਦਾ ਵਾ। ਪਿੰਡ ਦਾ ਇਕੱਠ, ਪਿੰਡ ਦਾ ਸਾਰਿਆਂ ਦਾ ਇਕੱਠ ਹੋ ਕੇ ਇਹ ਮੇਲਾ ਹੋਇਆ ਵਾ। ਕਿਸੇ ਨੂੰ ਕਿਸੇ ਤਰ੍ਹਾਂ ਦਾ ਕੋਈ ਇਤਰਾਜ਼ ਨਹੀਂਗਾ। ਮੇਲਾ ਬੜਾ ਵਧੀਆ ਔਰ ਧੂਮਧਾਮ ਨਾਲ ਹੋਇਆ।
ਇਹ ਹਰ ਸਾਲ ਦੀ ਤਰ੍ਹਾਂ ਬਾਈ ਹਾੜ ਨੂੰ ਮਨਾਇਆ ਜਾਂਦਾ ਹੈ ਤੇ ਬਾਬਾ ਜੀ ਦੇ ਬੜੀ ਕਿਰਪਾ ਏ। ਜਿਹੜੇ ਮੁੰਡੇ ਬਾਹਰ ਗਏ ਨੇ, ਉਹਨਾਂ ਨੇ ਸੇਵਾ ਕੀਤੀ। ਇੱਥੇ ਵੇਖੋ ਕਿੱਡਾ ਪਹਿਲੋਂ ਕੀ ਸੀ, ਹੁਣ ਲੋਕ ਟਾਇਲ ਲੱਗ ਗਈ ਆ। ਲੋਕ ਟਾਇਲ ਦੇ ਨਾਲ ਕਿੱਡਾ ਸੁੰਦਰ ਬਾਬੇ ਦੀ ਜਗ੍ਹਾ ਬਣ ਗਈ ਆ। ਅਸੀਂ ਆਸ ਕਰਦੇ ਹਾਂ ਐਨ ਆਰ ਆਈ ਵੀਰਾਂ ਤੋਂ ਵੀ ਗਾਂਹ ਤੋਂ ਵੀ ਸਾਨੂੰ ਇਹ ਸਹਿਯੋਗ ਦਿੰਦੇ ਰਹਿਣ, ਅਸੀਂ ਇਹ ਮੇਲਾ ਵੱਧ ਚੜ੍ਹ ਕੇ ਕਰਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।